ਸੰਖਿਆ ਚਾਰਟ ਨੂੰ ਪੜ੍ਹਨ ਦੀਆਂ ਵਿਧੀਆਂ। ਸੰਖਿਆਵਾਂ ਦੀ ਪੱਕੀ, ਮਜ਼ਬੂਤ ਪਹਿਚਾਣ ਅਤੇ ਸਮਝ ਬਣਾਉਣ ਦੇ ਲਈ ਵੱਖ-ਵੱਖ ਤਰੀਕਿਆਂ ਦੀ ਵਰਤੋਂ ਕਰਕੇ ਅਭਿਆਸ ਕਰਵਾਓ। ਸੰਖਿਆ ਚਾਰਟ ਪੜ੍ਹਨ ਦੇ ਇਸ ਵੀਡੀਓ ਵਿੱਚ ਅਸੀਂ ਸੰਖਿਆ ਚਾਰਟ ਨੂੰ ਪੜ੍ਹਨ ਦੇ ਵੱਖ-ਵੱਖ ਵਿਧੀਆਂ ਬਾਰੇ ਜਾਣਾਂਗੇ। ਅਸੀਂ ਕਿਸੇ ਸੰਖਿਆ ਨੂੰ ਉੱਪਰ ਤੋਂ ਹੇਠਾਂ ਤੱਕ ਪੜ੍ਹਨ ਦਾ ਤਰੀਕਾ ਤਾਂ ਜਾਣਦੇ ਹੀ ਹਾਂ। ਹੇਠਾਂ ਤੋਂ ਉੱਪਰ। ਇੱਥੇ ਅਸੀਂ ਸੰਖਿਆ ਨੂੰ ਹੇਠਾਂ ਤੋਂ ਉੱਪਰ ਪੜ੍ਹਨ ਦੀ ਵਿਧੀ ਦੇਖਾਂਗੇ। 92, 82, 72, 62, 52, 42, 32, 22, 12, 2। ਇਸ ਤਰ੍ਹਾਂ ਅਗਲੀ ਲਾਈਨ ਵੀ ਪੜ੍ਹੋ। ਆਓ ਇੱਕ ਹੋਰ ਨਵਾਂ ਤਰੀਕਾ ਵੇਖੀਏ। ਤਿਰਛੀ ਵਿਧੀ। ਇਸ ਵਿੱਚ ਅਸੀਂ ਦੋ ਤਰੀਕਿਆਂ ਨਾਲ ਪੜ੍ਹ ਸਕਦੇ ਹਾਂ। ਤਾਂ ਆਓ ਪਹਿਲਾਂ ਖੱਬੇ ਤੋਂ ਸੱਜੇ ਪੜ੍ਹੀਏ। 21, 22, 23, 24, 25, 26, 27, 28, 29, 30। ਇਸੇ ਤਰ੍ਹਾਂ ਆਪਣੀ ਉਂਗਲੀ ਰੱਖ ਕੇ ਸੰਖਿਆਵਾਂ ਦੀਆਂ ਵੱਖ-ਵੱਖ ਲਾਈਨਾਂ ਪੜ੍ਹੋ। ਆਓ ਹੁਣ ਸੱਜੇ ਤੋਂ ਖੱਬੇ ਪੜ੍ਹੀਏ। 50, 49, 48, 47, 46, 45, 44, 43, 42, 41। ਇਸ ਤਰ੍ਹਾਂ ਸੰਖਿਆਵਾਂ ਦੀਆਂ ਵੱਖ-ਵੱਖ ਲਾਈਨਾਂ ਤੇ ਉਂਗਲ ਰੱਖ ਕੇ ਪੜ੍ਹੋ। ਆਓ ਪੜ੍ਹੀਏ। ਜ਼ਿਗਜ਼ੈਗ। ਲੱਗਦਾ ਹੈ ਨਾ ਨਾਮ ਵਿੱਚ ਹੀ ਕੁਝ ਨਵਾਂ? 2, 11, 22, 31, 42, 51, 62, 71, 82, 91। ਇਸ ਤਰ੍ਹਾਂ ਹੀ ਦੋ ਲਾਈਨਾਂ ਨਾਲ ਅੱਗੇ ਪੜ੍ਹਦੇ ਰਹੋ। ਅਸੀਂ ਟੇਢੇ ਮੇਢੇ ਤਰੀਕੇ ਨਾਲ ਵੀ ਪੜ੍ਹਾਉਂਦੇ ਹਾਂ। 21, 32, 23, 34, 25, 36, 27, 38, 29, 40। ਇਸੇ ਤਰ੍ਹਾਂ ਦੋ ਦੋ ਲਾਈਨਾਂ ਦੇ ਨਾਲ ਅੱਗੇ ਪੜ੍ਹਦੇ ਰਹੋ। ਇਸ ਤਰ੍ਹਾਂ ਤੁਸੀਂ ਸੰਖਿਆ ਚਾਰਟ ਨੂੰ ਤਿਰਛੀ ਵਿਧੀ ਦੁਆਰਾ ਵੀ ਪੜ੍ਹ ਸਕਦੇ ਹੋ। ਅਤੇ ਇਸ ਤਰ੍ਹਾਂ ਤੁਸੀਂ ਤਿਰਛੀ ਵਿਧੀ ਦੁਆਰਾ ਵੀ ਸੰਖਿਆ ਚਾਰਟ ਨੂੰ ਵੀ ਪੜ੍ਹ ਸਕਦੇ ਹੋ। ਸਾਨੂੰ ਜਦੋਂ ਲੱਗੇ ਕਿ ਬੱਚਿਆਂ ਨੂੰ ਸੰਖਿਆਵਾਂ ਦੀ ਪਛਾਣ ਪੱਕੀ ਹੋ ਗਈ ਹੈ, ਤਾਂ ਉਹਨਾਂ ਨੂੰ ਸਮੇਂ-ਸਮੇਂ ਤੇ ਸੰਖਿਆ ਚਾਰਟ ਦੇ ਵਿੱਚੋਂ ਵਿੱਚੋਂ ਪੜ੍ਹਾਇਓ, ਜਿਵੇਂ 32, 17, 55, 82।
79 ਆਦਿ। ਧਿਆਨ ਰੱਖੋ, ਸੰਖਿਆ ਦੇ ਹੇਠਾਂ ਉਂਗਲੀ ਰੱਖੋ ਅਤੇ ਸਪਸ਼ਟ ਉਚਾਰਨ ਦੇ ਨਾਲ ਪੜ੍ਹੋ। ਜਦੋਂ ਵੀ ਬੱਚਿਆਂ ਤੋਂ ਸੰਖਿਆ ਚਾਰਟ ਪੜ੍ਹਾਇਆ ਜਾਵੇ ਤਾਂ ਉਹਨਾਂ ਨੂੰ ਉਂਗਲੀ ਰੱਖ ਕੇ ਪੜ੍ਹਨ ਲਈ ਕਹੋ। ਹਰੇਕ ਬੱਚੇ ਨੂੰ ਆਪਣਾ ਸੰਖਿਆ ਚਾਰਟ ਬਣਾਉਣ ਲਈ ਕਹੋ। ਸੰਖਿਆ ਪੜ੍ਹਦੇ ਸਮੇਂ ਜਲਦਬਾਜ਼ੀ ਨਾ ਕਰੋ। ਬੱਚਿਆਂ ਨੂੰ ਵਾਰ-ਵਾਰ ਪੜ੍ਹਨ ਦਾ ਮੌਕਾ ਦਿਓ। ਬੱਚਿਆਂ ਨੂੰ ਛੋਟੇ ਸਮੂਹਾਂ ਵਿੱਚ ਚਾਰਟ ਪੜ੍ਹਨ ਦਾ ਅਭਿਆਸ ਕਰਵਾਓ। ਲਗਾਤਾਰ 2 ਤੋਂ 3 ਦਿਨ ਕਿਸੇ ਵੀ ਇੱਕ ਤਰੀਕੇ ਨਾਲ ਅਭਿਆਸ ਕਰਵਾਓ। ਇਸ ਵੀਡੀਓ ਨੂੰ ਧਿਆਨ ਨਾਲ ਦੇਖਣ ਲਈ ਧੰਨਵਾਦ।